ਰਿਪੋਰਟ ਦਿੱਤੀ ਸੀ, ਇਹਦੇ 'ਚ ਰੈਕਮੈਂਡੇਸ਼ਨ ਸੀ ਕਿ ਦੋ ਸੌ ਪਚਾਨਵੇਂ ਏ ਦਾ ਪਰਚਾ ਆ ਸੌਦੇ ਸਾਧ ਤੇ ਦਰਜ ਹੋਣਾ ਚਾਹੀਦਾ, ਤੇ ਹੋਮ ਮਿਨਿਸਟਰ ਕੌਣ ਹੈ? ਉਸ ਤੇ ਕਿਉਂ ਬੈਠੇ ਨੇ? ਦੋ ਸੌ ਪਚਾਨਵੇਂ ਏ ਦੀ ਸੈਂਕਸ਼ਨ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਰਾਜੋਆਣਾ ਦੇ ਕੇਸ 'ਚ ਤਾਂ ਜੋ ਐਟੀਟਿਊਡ ਹੈ ਤੁਸੀਂ ਸਾਰਿਆਂ ਦੇ ਸਾਹਮਣੇ, ਅਸੀਂ ਮਿਲਣ ਜਾਈਏ ਸਾਨੂੰ ਅਲਾਊਡ ਨਹੀਂ, ਮਗਰ ਇਹ ਰਾਮ ਰਹੀਮ ਦੇ ਮਸਲੇ 'ਚ ਕਿੱਡਾ ਵਧੀਆ ਐਟੀਟਿਊਡ ਅਡਾਪਟ ਕਰਦੀ ਆ ਆਮ ਆਦਮੀ ਪਾਰਟੀ ਔਰ ਭਾਜਪਾ, ਉਹ ਤੁਹਾਡੇ ਸਾਹਮਣੇ ਉਹਨੂੰ ਬਾਰ-ਬਾਰ ਪਰੋਲ ਮਿਲਦੀ ਹੈ। ਇੱਕ ਐਸਆਈਟੀ ਬਣੀ ਆ, ਉਹ ਫੋਟੋ ਹੈ ਜਿਸ ਐਸਆਈਟੀ ਦੀ ਆਪਣਾ ਆ ਭਗਵੰਤ ਮਾਨ ਜੀ ਨੇ ਰਿਪੋਰਟ ਬੜੀ ਆ ਜਨਤਕ ਕੀਤੀ ਸੀ, ਔਰ ਜਦੋਂ ਇਹ ਰਿਪੋਰਟ ਦਿੱਤੀ ਸੀ ਇਹਦੇ 'ਚ ਰੈਕਮੈਂਡੇਸ਼ਨ ਸੀ ਕਿ ਦੋ ਸੌ ਪਚਾਨਵੇਂ ਏ ਦਾ ਪਰਚਾ ਆ ਸੌਦੇ ਸਾਧ ਤੇ ਦਰਜ ਹੋਣਾ ਚਾਹੀਦਾ, ਤੇ ਹੋਮ ਮਿਨਿਸਟਰ ਕੌਣ ਹੈ? ਉਸ ਤੇ ਕਿਉਂ ਬੈਠੇ ਨੇ? ਉਹਦੀ ਸੈਂਕਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ? ਸਿੰਪਲ ਕਾਰਨ ਇੱਕ ਹੈ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਔਰ ਰੂਲਿੰਗ ਪਾਰਟੀ ਉੱਥੋਂ ਦੀ ਜਿਹੜੀ ਬੀਜੇਪੀ ਉਹਨੂੰ ਪਰੋਲ ਦਿੰਦੀ ਹੈ, ਉਹਨਾਂ 'ਚ ਰੇਸ ਲੱਗੀ ਕਿ ਅਸੀਂ ਇਹ ਆਪ ਦਾ ਇਹਨੂੰ ਨਾਰਾਜ਼ ਨਹੀਂ ਕਰਨਾ। This is the simple reason ਕਿ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਇੱਥੇ ਗੁਰਮੀਤ ਰਾਮ ਰਹੀਮ ਦੇ ਮਸਲੇ 'ਚ ਸੈਂਕਸ਼ਨ ਨਹੀਂ ਦੇਣੀ, ਦੋ ਦੋ ਸਾਲ ਉਸ ਕੇਸ 'ਚ ਤੁਹਾਡੀ ਸਿੱਟ ਦਾ ਫੈਸਲਾ, ਤੁਸੀਂ ਰਿਪੋਰਟ ਜਨਤਕ ਕਰ ਰਹੇ ਹੋ, ਉਸ ਰਿਪੋਰਟ 'ਚ ਜੋ ਲਿਖਿਆ ਉਹਦੇ ਤੇ ਤੁਸੀਂ ਧਿਆਨ ਨਹੀਂ ਦੇਣਾ ਚਾਹ ਰਹੇ, ਕੀ ਮਜਬੂਰੀ ਹੈ? ਮਗਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਾਂ ਰਾਜੋਆਣੇ ਦਾ ਕੇਸ ਆ ਜੇ, ਉੱਥੇ ਬੜੇ ਤਤਪਰ ਹੋ ਜਾਂਦੇ।